ਜਿਨ੍ਹਾਂ ਵੀ ਲੇਡੀਜ਼ ਨੂੰ, ਜੋ ਵੀ ਮੈਨੂੰ ਸੁਣੇ ਕਰਦੀਆਂ ਨੇ ਜਾਂ ਸੁਣਨਗੀਆਂ, ਉਹਨਾਂ ਨੂੰ ਮੈਂ ਇੱਕ ਹੀ ਗੱਲ ਕਹਾਂਗੀ, ਅਗਰ ਤੁਹਾਨੂੰ ਕੋਈ ਵੀ ਹੈਲਥ ਇਸ਼ੂ ਹੈਗਾ, ਜਾਂ ਜਿੱਦਾਂ ਲੇਡੀਜ਼ ਨੂੰ ਇੰਟਰਨਲ ਪ੍ਰੋਬਲਮ, PCOD, thyroid, ਕੋਈ ਵੀ ਹੈਗੀ ਹੈ, ਤੁਸੀਂ ਜਿਮ ਜਾਓ। ਸਰ, ਪਹਿਲਾਂ ਮੈਂ ਬਹੁਤ ਮੋਟੀ ਹੀ, ਹੈਲਦੀ ਹੀ, ਮਤਲਬ ਘੱਟ ਤੋਂ ਘੱਟ 100 kg weight ਹੀ ਮੇਰਾ। ਤੇ ਮੈਂ ਬਹੁਤ ਜ਼ਿਆਦਾ ਬਿਮਾਰ ਰਹਿੰਦੀ ਸੀ। ਮੇਰੇ ਹਸਬੈਂਡ ਵਿਚਾਰੇ ਪਾਰਟ ਟਾਈਮ ਕੰਮ, ਪਠਾਨਕੋਟ ਕੰਮ ਵੀ ਕਰਦੇ ਸੀ ਕਿਸੇ ਦੀ ਸ਼ਾਪ ਤੇ, ਜਿਮ ਵੀ ਜਾਂਦੇ ਸੀ ਔਰ ਮੈਨੂੰ ਵੀ ਈਵਨ ਕਿ ਡਾਕਟਰਾਂ ਕੋਲ ਹੀ ਲੈ ਕੇ ਵਿਚਾਰੇ ਚਲੇ ਜਾਂਦੇ ਸੀ ਔਰ ਖਰਚਾ ਬਹੁਤ ਜ਼ਿਆਦਾ ਵੀ ਜਿਮ ਜਾ ਸਕਦੇ ਆ ਤੇ ਮੈਂ ਕਿਉਂ ਨਹੀਂ ਜਾ ਸਕਦੀ? ਫਿਰ ਇਹ ਮੈਨੂੰ ਲੈ ਕੇ ਗਏ ਆਪਣੇ ਨਾਲ। ਆਹਿਸਤਾ ਆਹਿਸਤਾ ਮੇਰਾ weight ਘਟਦਾ ਗਿਆ। ਜਿੱਦਾਂ ਜਿੱਦਾਂ ਮੇਰਾ weight ਘਟਦਾ ਗਿਆ, ਉਦਾਂ ਉਦਾਂ ਮੇਰੀ ਬਿਮਾਰੀਆਂ ਠੀਕ ਹੁੰਦੀਆਂ ਗਈਆਂ। ਜਿੱਦਾਂ ਜਿੱਦਾਂ ਮਿਹਨਤ ਕੀਤੀ, ਮੈਨੂੰ ਇਸ ਦਾ ਰੰਗ ਵੀ, ਮਤਲਬ ਅਸਰ ਵੀ ਮਿਲਿਆ ਹੀ ਹੈ। ਫਿਰ ਹੁਣ ਇਸ ਟਾਈਮ ਮੇਰਾ 55 kg weight ਹੈ।
ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਅਸੀਂ ਬਾਡੀ ਬਿਲਡਰ ਪਵਨ ਕੁਮਾਰ ਤੇ ਉਹਨਾਂ ਦੇ ਜਿਹੜੇ ਮੈਡਮ ਨੇ, ਉਹਨਾਂ ਦੇ ਘਰੋਂ ਆ, ਉਹਨਾਂ ਨਾਲ ਮਿਲਾਨ ਜਾ ਰਹੇ ਹਾਂ। ਕਈ ਮੱਲਾਂ ਇਹਨਾਂ ਵੱਲੋਂ ਮਾਰੀਆਂ ਗਈਆਂ ਨੇ ਬਾਡੀ ਬਿਲਡਿੰਗ ਦੇ ਵਿੱਚ। ਸਾਡੇ ਨਾਲ ਜੁੜੇ ਵੀ ਪਏ ਨੇ, ਗੱਲ ਵੀ ਅਸੀਂ ਕਰਦੇ ਹਾਂ ਕੀ ਕਹਿਣਾ ਹੈਗਾ। ਤੁਹਾਡਾ ਸਵਾਗਤ ਹੈ ਜੀ ਸਭ ਤੋਂ ਪਹਿਲੇ ਤੇ ਸਾਡੇ ਟੀਵੀ ਚੈਨਲ ਦੇ ਵਿੱਚ।
Thank you ਜੀ।
ਪਵਨ ਜੀ, ਕੀ ਕਹਿਣਾ, ਕਿਸ ਤਰ੍ਹਾਂ ਤੁਹਾਡਾ ਇਸ ਜਿਹੜਾ ਬਾਡੀ ਬਿਲਡਿੰਗ ਦੇ ਵਿੱਚ ਕਿਸ ਤਰ੍ਹਾਂ ਦਾ ਸਫ਼ਰ ਕਦੋਂ ਸ਼ੁਰੂ ਹੋਇਆ?
ਸਫ਼ਰ ਤੇ ਮੇਰਾ ਜੀ 2002 ਚ ਸ਼ੁਰੂ ਹੋਇਆ ਜੀ, ਲੇਕਿਨ ਬਹੁਤ ਔਖਾ ਸ਼ੁਰੂ ਹੋਇਆ ਜੀ। ਉਸ ਟਾਈਮ ਤੇ ਕੁਛ ਹੁੰਦਾ ਵੀ ਨਹੀਂ ਹੈਗਾ ਜੀ। ਲੇਕਿਨ ਮੈਂ ਇੱਕ ਛੋਟੀ ਜਿਹੀ ਜਿਮ 'ਚ ਕੰਮ ਕਰਦਾ ਸੀ ਜੀ, ਸਫਾਈਆਂ ਸਫੂਈਆਂ ਕਰਦਾ ਸੀ। ਉੱਥੇ ਪਹਿਲੇ ਮੈਂ ਕੰਮ ਕੀਤਾ ਉੱਥੇ ਬਹੁਤ। ਤੇ ਉਸ ਤੋਂ ਬਾਅਦ ਮੈਨੂੰ ਜੀ ਇੱਕ ਸਾਲ ਦੇ ਬਾਅਦ ਹੀ ਮੈਂ ਮਿਸਟਰ ਪਠਾਨਕੋਟ ਬਣ ਗਿਆ ਸੀ। ਇੱਕ ਸਾਲ ਦੇ ਬਾਅਦ ਹੀ ਮੈਂ ਮਿਸਟਰ ਪਠਾਨਕੋਟ ਬਣ ਗਿਆ ਸੀ ਤੇ ਉਸ ਤੋਂ ਬਾਅਦ ਮੈਨੂੰ ਬਹੁਤ ਜ਼ਿਆਦਾ ਸ਼ੌਂਕ ਪੈ ਗਿਆ ਕਿ ਮੈਂ ਜੇ ਮਿਸਟਰ ਪਹਿਲੇ ਸਾਲ 'ਚ ਪਠਾਨਕੋਟ ਬਣ ਸਕਦਾ, ਤਾਂ ਉਸ ਤੋਂ ਬਾਅਦ ਮੈਂ ਬਹੁਤ ਜ਼ਿਆਦਾ ਮਿਹਨਤ ਕੀਤੀ। ਉਸ ਤੋਂ ਬਾਅਦ ਮੈਂ ਲਗਾਤਾਰ ਮਿਸਟਰ ਪੰਜਾਬ 21 ਵਾਰ ਬਣਦਾ ਆਇਆ ਜੀ।
ਜੇ ਗੱਲ ਕਰੀਏ ਵੀ ਕਿਹੜੇ ਕਿਹੜੇ ਇਨਾਮ ਤੁਸੀਂ ਹਜੇ ਤੱਕ ਆਪਣੇ ਨਾਮ ਕਰ ਚੁੱਕੇ ਹੈਗੇ ਹੋ?
ਮੈਂ ਜੀ ਸਭ ਤੋਂ ਪਹਿਲੇ ਤੇ ਮਿਸਟਰ ਪੰਜਾਬ ਲਗਾਤਾਰ 21 ਵਾਰ ਬਣ ਚੁੱਕਿਆ ਹੈਗਾ, ਜਿਹਦੇ 'ਚ ਮੇਰੇ ਗੋਲਡ ਮੈਡਲ ਹੈਗਾ। ਉਸ ਤੋਂ ਬਾਅਦ ਮੈਂ ਮਿਸਟਰ ਇੰਡੀਆ ਚਾਰ ਵਾਰ ਹਾਂ, ਮਿਸਟਰ ਨਾਰਥ ਇੰਡੀਆ ਚਾਰ ਵਾਰ ਬਣਿਆ ਤੇ mister Asia pro card champion ਜੇ ਪੂਰੇ ਮੈਂ ਪੰਜਾਬ 'ਚ ਜਿੱਤਿਆ ਹੈਗਾ। ਤੇ ਉਸ ਤੋਂ ਬਾਅਦ ਜੀ ਮੈਂ ਮਿਸਟਰ ਯੂਨੀਵਰਸਲ ਦਾ ਅਵਾਰਡ ਜਿੱਤਿਆ ਹੈਗਾ ਜੀ।
ਜਿਸ ਤਰ੍ਹਾਂ ਸਰਕਾਰਾਂ ਕਹਿੰਦੀਆਂ ਕਿ ਅਸੀਂ ਜਿਹੜੇ ਖਿਡਾਰੀ ਨੇ, ਉਹਨਾਂ ਦੀ ਕਾਫੀ ਮਦਦ ਕਰਦੇ ਹਾਂ, ਕਿੰਨੀ ਕੁ ਮਦਦ ਜਿਹੜੀ ਆ ਤੁਹਾਨੂੰ ਜਿਹੜੀ ਆ ਸਰਕਾਰਾਂ ਵੱਲੋਂ ਕੀਤੀ ਗਈ ਹੈਗੀ?
ਸਰਕਾਰ ਵੱਲੋਂ ਮੇਰੀ ਕੋਈ ਮਦਦ ਨਹੀਂ ਕੀਤੀ ਵੀ ਜੀ। ਸਰਕਾਰ ਨੇ ਮੇਰਾ ਕੋਈ ਸਾਥ ਨਹੀਂ ਦਿੱਤਾ ਹੈਗਾ, ਨਾ ਮੈਨੂੰ ਕੋਈ ਜੋਬ ਦਿੱਤੀ ਹੈ, ਨਾ ਕੋਈ ਮੇਰਾ ਹੱਲ ਕੀਤਾ ਹੈਗਾ। ਸਰਕਾਰ ਨੇ ਮੇਰੀ ਬਿਲਕੁਲ ਮਦਦ ਨਹੀਂ ਕੀਤੀ। ਜੋ ਵੀ ਮੈਂ ਕੀਤਾ ਆਪਣੇ ਬਲਬੂਤੇ ਤੇ ਮਿਹਨਤ ਕਰਕੇ ਕੀਤਾ, ਦਿਨ ਰਾਤ ਮਿਹਨਤ ਕਰਕੇ ਜੀ।
ਕੀ ਅਪੀਲ ਕੀ ਕਰੋਗੇ ਸਰਕਾਰਾਂ ਨੂੰ ਤੁਸੀਂ?
ਮੈਂ ਸਰਕਾਰ ਨੂੰ ਇਹੀ ਅਪੀਲ ਕਰਨਾ ਕਿ ਜਿੰਨੇ ਵੀ ਸਪੋਰਟਸਮੈਨ ਆ, ਉਹਨਾਂ ਨੂੰ ਵੀ ਮਦਦ ਕਰੋ ਉਹਨਾਂ ਦੀ, ਉਹਨਾਂ ਦੇ ਵਿਚਾਰਿਆਂ ਨੂੰ ਜੋਬ ਦਿਓ, ਕਿ ਉਹਨਾਂ ਦੇ ਵਾਸਤੇ ਬਹੁਤ ਔਖਾ ਹੁੰਦਾ ਹੈਗਾ ਕਿ ਜਿੰਨੇ ਵੀ ਵਿਚਾਰੇ ਮਿਡਲ ਨਾਲ ਦੇ ਹੈਗੇ ਆ, ਉਹ ਵਿਚਾਰੇ ਉੱਪਰ ਜਾ ਹੀ ਨਹੀਂ ਸਕਦੇ ਹੈਗੇ ਕਿ ਸਰਕਾਰ ਉਹਨਾਂ ਨੂੰ ਕੋਈ ਮਦਦ ਹੀ ਨਹੀਂ ਦਿੰਦੀ ਪਈ ਹੈਗੀ। ਸਰਕਾਰ ਕੋਈ ਵੀ ਕੁਛ ਨਹੀਂ ਕਰਦੀ ਹੈ। ਐਮਐਲਏ ਆਉਂਦੇ ਆ, ਮੰਤਰੀ ਆਉਂਦੇ ਆ, ਵਾਅਦੇ ਕਰ ਦਿੰਦੇ ਆ ਤੇ ਵਾਅਦਾ ਕੋਈ ਨਹੀਂ ਪੂਰਾ ਕਰਦਾ ਹੈਗਾ। ਪਵਨ ਜੀ, ਤੁਹਾਨੂੰ ਜੋਬ ਦਵਾਵਾਂਗੇ, ਤੁਹਾਨੂੰ ਅਸੀਂ ਇੱਦਾਂ ਕਰਾਂਗੇ, ਤੁਹਾਨੂੰ ਜਗ੍ਹਾ ਦਵਾ ਦਾਂਗੇ ਆਪਣੀ, ਤੁਹਾਨੂੰ ਕੁਛ ਨਹੀਂ ਮੇਰੀ ਮਦਦ ਹੋਈ ਹੈ।
ਬਿਲਕੁਲ, ਦੇਖਿਆ ਤੁਸੀਂ, ਇਹ ਜਿਹੜੇ ਪਵਨ ਕੁਮਾਰ ਨੇ, ਬਾਡੀ ਬਿਲਡਰ ਨੇ, ਕਾਫੀ ਇਨਾਮ ਇਹਨਾਂ ਨੇ ਆਪਣੇ ਨਾਮ ਜਿਹੜੇ ਕੀਤੇ ਨੇ, ਕਾਫੀ ਮੱਲਾਂ ਵੀ ਮਾਰੀਆਂ ਹੈਗੀਆਂ। ਉਹਨਾਂ ਦੇ ਮੈਡਮ ਵੀ ਸਾਡੇ ਨਾਲ ਜੁੜੇ ਪਏ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਕੀ ਕਹਿਣਾ ਚਾਹੋਗੇ ਤੁਸੀਂ, ਜਿਸ ਤਰ੍ਹਾਂ ਬਾਡੀ ਬਿਲਡਿੰਗ ਦੀ ਦੁਨੀਆ ਦੇ ਵਿੱਚ ਤੁਸੀਂ ਆਏ ਹੈਗੇ ਹੋ, ਕਿਸ ਤਰ੍ਹਾਂ ਤੁਹਾਡੀ ਐਂਟਰੀ ਹੋਈ ਹੈ ਇਹਦੇ ਵਿੱਚ?
ਸਰ, ਪਹਿਲਾਂ ਮੈਂ ਬਹੁਤ ਮੋਟੀ ਹੀ, ਹੈਲਦੀ ਹੀ, ਮਤਲਬ ਘੱਟ ਤੋਂ ਘੱਟ 100 kg weight ਹੀ ਮੇਰਾ। ਤੇ ਮੈਂ ਬਹੁਤ ਜ਼ਿਆਦਾ ਬਿਮਾਰ ਰਹਿੰਦੀ ਸੀ। ਮੇਰੇ ਹਸਬੈਂਡ ਵਿਚਾਰੇ ਪਾਰਟ ਟਾਈਮ ਕੰਮ, ਪਠਾਨਕੋਟ ਕੰਮ ਵੀ ਕਰਦੇ ਸੀ ਕਿਸੇ ਦੀ ਸ਼ਾਪ ਤੇ, ਜਿਮ ਵੀ ਜਾਂਦੇ ਸੀ ਔਰ ਮੈਨੂੰ ਵੀ ਈਵਨ ਕਿ ਡਾਕਟਰਾਂ ਕੋਲ ਹੀ ਲੈ ਕੇ ਵਿਚਾਰੇ ਚਲੇ ਜਾਂਦੇ ਸੀ ਔਰ ਖਰਚਾ ਬਹੁਤ ਜ਼ਿਆਦਾ ਹੈ। ਇੱਕ ਦਿਨ ਮੈਂ ਇਹ ਵੈਸੇ ਹੀ ਸੋਚਿਆ ਕਿ ਅਗਰ ਇਹ ਮਤਲਬ ਪਾਰਟ ਟਾਈਮ ਕੰਮ ਕਰਨ ਤੋਂ ਬਾਅਦ ਵੀ ਜਿਮ ਜਾ ਸਕਦੇ ਆ, ਤੇ ਮੈਂ ਕਿਉਂ ਨਹੀਂ ਜਾ ਸਕਦੀ? ਫਿਰ ਇਹ ਮੈਨੂੰ ਲੈ ਕੇ ਗਏ ਆਪਣੇ ਨਾਲ। ਆਹਿਸਤਾ ਆਹਿਸਤਾ ਮੇਰਾ weight ਘਟਦਾ ਗਿਆ। ਜਿੱਦਾਂ ਜਿੱਦਾਂ ਮੇਰਾ weight ਘਟਦਾ ਗਿਆ, ਉੱਦਾਂ ਉੱਦਾਂ ਮੇਰੀ ਬਿਮਾਰੀਆਂ ਠੀਕ ਹੁੰਦੀਆਂ ਗਈਆਂ। ਤੇ ਇੱਕਦਮ ਤੋਂ ਮਤਲਬ ਮੈਨੂੰ ਥੋੜ੍ਹਾ ਥੋੜ੍ਹਾ weight ਘਟਣ ਤੋਂ ਬਾਅਦ ਆਪਣੇ ਆਪ 'ਚ ਕਾਫੀ ਚੇਂਜਿਸ ਨਜ਼ਰ ਆਉਣ ਲੱਗੇ। ਫਿਰ ਮੈਂ ਸੋਚ ਲਿਆ ਕਿ ਯਾਰ, ਮੈਂ ਨਾ ਹੋਰ ਜ਼ਿਆਦਾ ਮਿਹਨਤ ਕਰਨਾ ਚਾਹੁੰਦੀ ਹਾਂ। ਫਿਰ ਮੈਂ ਜਿੱਦਾਂ ਜਿੱਦਾਂ ਮਿਹਨਤ ਕੀਤੀ, ਮੈਨੂੰ ਇਸਦਾ ਰੰਗ ਵੀ, ਮਤਲਬ ਅਸਰ ਵੀ ਮਿਲਿਆ ਹੀ ਹੈ। ਫਿਰ ਹੁਣ ਇਸ ਟਾਈਮ ਮੇਰਾ 55 kg weight ਹੈ ਔਰ ਮੇਰੀ ਬਿਮਾਰੀ 1% ਵੀ ਨਹੀਂ ਹੈਗੀ ਮੈਂ।
ਜਿਸ ਤਰ੍ਹਾਂ ਤੁਸੀਂ ਟ੍ਰੇਨਿੰਗ ਵੀ ਜਿਹੜੀਆਂ ਦਿੰਦੇ ਹੋ ਲੇਡੀਜ਼ ਨੂੰ, ਜਿਹੜੀਆਂ ਇੱਥੇ ਆਉਂਦੀਆਂ, ਬੱਚਿਆਂ ਨੂੰ ਵੀ ਦਿੰਦੇ ਹੈਗੇ ਹੋ, ਕੀ ਕਹਿਣਾ ਚਾਹੋਗੇ?
ਸਰ, ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗੀ, ਜਿਨ੍ਹਾਂ ਵੀ ਲੇਡੀਜ਼ ਨੂੰ, ਜੋ ਵੀ ਮੈਨੂੰ ਸੁਣੇ ਕਰਦੀਆਂ ਨੇ ਜਾਂ ਸੁਣਨਗੀਆਂ, ਉਹਨਾਂ ਨੂੰ ਮੈਂ ਇੱਕ ਹੀ ਗੱਲ ਕਹਾਂਗੀ, ਅਗਰ ਤੁਹਾਨੂੰ ਕੋਈ ਵੀ ਹੈਲਥ ਇਸ਼ੂ ਹੈਗਾ, ਜਾਂ ਜਿੱਦਾਂ ਲੇਡੀਜ਼ ਨੂੰ ਇੰਟਰਨਲ ਪ੍ਰੋਬਲਮ, PCOD, thyroid, ਕੋਈ ਵੀ ਹੈਗੀ ਹੈ, ਤੁਸੀਂ ਜਿਮ ਜਾਓ। ਅਗਰ ਇੱਥੇ ਨਹੀਂ ਆ ਸਕਦੇ, ਤੁਹਾਡੇ ਲਾਗੇ ਛਾਗੇ ਜੋ ਵੀ ਜਿਮ ਹੈ, ਉਹ ਜ਼ਰੂਰ ਜੁਆਇਨ ਕਰੋ ਔਰ ਡਾਕਟਰਾਂ ਕੋਲੋਂ ਔਰ ਬਿਮਾਰੀਆਂ ਕੋਲੋਂ ਦੂਰ ਰਹੋ।
ਜਿਸ ਤਰ੍ਹਾਂ ਤੁਸੀਂ ਆਪਣੀ ਜਿਹੜੀ ਆ ਇਸ ਦੁਨੀਆ ਦੇ ਵਿੱਚ ਕਹਿ ਰਹੇ ਆ ਕਿ ਜਿਮ ਦੇ ਵਿੱਚ ਜਿੱਦਾਂ ਕਾਫੀ ਤੁਹਾਡੇ ਹਸਬੈਂਡ ਨੇ ਵੀ ਮੱਲਾਂ ਮਾਰੀਆਂ, ਤੁਸੀਂ ਵੀ ਮਾਰਦੇ ਪਏ ਹੋ ਹੈਗੇ, ਹਨਾ? ਸਰਕਾਰਾਂ ਵੱਲੋਂ ਕਿੰਨੀ ਕੁ ਮਦਦ ਕੀਤੀ ਗਈ?
ਸਰ, ਕੋਈ ਨਹੀਂ, 1% ਵੀ ਸਰਕਾਰ ਵੱਲੋਂ ਕੋਈ ਹੈਲਪ ਨਹੀਂ ਕਦੀ ਵੀ ਹੋਈ ਇਹਨਾਂ ਨੂੰ। ਇਸੇ ਕਰਕੇ ਇਹਨਾਂ ਨੇ ਇੱਕ ਸਾਲ ਆਪਣੇ ਕੰਪੀਟੀਸ਼ਨ ਡਰੋਪ ਕੀਤੇ ਆ ਕਿ ਪਿਛਲੇ ਸਾਲ ਸਾਡੀ ਥੋੜ੍ਹੀ ਫਾਈਨੈਂਸ਼ੀਅਲ ਕੰਡੀਸ਼ਨ ਥੋੜ੍ਹੀ ਖਰਾਬ ਹੋ ਗਈ ਸੀ। ਫਿਰ ਇਹਨਾਂ ਨੇ ਮਤਲਬ ਫਸਟ ਟਾਈਮ 21-22 ਸਾਲ 'ਚ ਪਹਿਲੀ ਵਾਰ ਐਸਾ ਹੋਇਆ ਕਿ ਇਹਨਾਂ ਨੇ ਆਪਣੇ ਕੰਪੀਟੀਸ਼ਨ ਸਕਿਪ ਕਰ ਦਿੱਤੇ। ਅਗਰ ਸਰਕਾਰ ਚਾਹੇ ਤੇ ਇੱਕ ਪਲੇਅਰ ਨੂੰ ਕੁਝ ਵੀ ਕਰ ਸਕਦੀ ਹੈ। ਇਹੀ ਨਹੀਂ, ਹੋਰ ਵੀ ਕਈ ਪਲੇਅਰ ਹੈ ਬਾਡੀ ਬਿਲਡਿੰਗ ਲਾਈਨ 'ਚ ਜਿਨ੍ਹਾਂ ਨੂੰ ਕੋਈ ਹੈਲਪ ਨਹੀਂ ਮਿਲਦੀ। ਅਸੀਂ ਤੇ ਕਹਿੰਦੇ ਹਾਂ ਹਰ ਪਲੇਅਰ ਜੋ ਅੱਗੇ ਆਏ ਕਰਦਾ, ਜੋ ਤੁਹਾਡੇ ਪੰਜਾਬ ਵਾਸਤੇ ਗੋਲਡ ਲਿਆਏ ਕਰਦਾ ਹੈ, ਇਸ ਤੋਂ ਵੱਧ ਕੇ ਮਤਲਬ ਪੰਜਾਬ ਸਿਟੀ ਨੂੰ ਇੰਨਾ ਵੱਡਾ ਪ੍ਰਾਊਡ ਮਿਲਣਾ ਕੋਈ ਆਸਾਨ ਕੰਮ ਨਹੀਂ ਹੈ, ਨਸ਼ੇ ਛੱਡ ਕੇ ਜਿਮ ਦੀ ਲਾਈਨ 'ਚ ਆਉਣਾ।
ਬਿਲਕੁਲ, ਦੇਖਿਆ ਤੁਸੀਂ, ਇਹ ਜਿਹੜੇ ਆ ਪਵਨ ਕੁਮਾਰ ਬਾਡੀ ਬਿਲਡਰ ਜਿਹੜੇ ਹੈਗੇ, ਉਹਨਾਂ ਦੇ ਜਿਹੜੇ ਘਰੋਂ ਹੈਗੇ ਸੀਗੇ, ਆਪ ਵੀ ਪਵਨ ਜਿਹੜੇ ਆ ਉਹ ਬਾਡੀ ਬਿਲਡਿੰਗ ਦੀ ਦੁਨੀਆ ਦੇ ਵਿੱਚ ਇਹਨਾਂ ਨੇ ਕਾਫੀ ਜਿਹੜੇ ਨਾਮ ਜਿਹੜਾ ਬਣਾਇਆ ਹੈਗਾ। ਜ਼ਿਲ੍ਹਾ ਪਠਾਨਕੋਟ ਦੀ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ, ਦੇਸ਼ ਦੀ ਗੱਲ ਕਰੀਏ, ਕਈ ਨਾਮ ਜਿਹੜੇ ਆ ਹਾਸਲ ਕੀਤੇ ਹੈਗੇ ਨੇ। ਲੇਕਿਨ ਦੁੱਖ ਵੀ ਜ਼ਰੂਰ ਹੁੰਦਾ ਹੈਗਾ ਕਿ ਜਿਸ ਤਰ੍ਹਾਂ ਇਹ ਦੱਸਦੇ ਨੇ ਕਿ ਸਰਕਾਰਾਂ ਜਿਸ ਤਰ੍ਹਾਂ ਕਹਿੰਦੀ ਹੈ ਕਿ ਅਸੀਂ ਕਾਫੀ ਮਦਦ ਜਿਹੜੀ ਪਲੇਅਰਾਂ ਦੀ ਕਰਦੇ ਹਾਂ, ਲੇਕਿਨ ਇਹਨਾਂ ਦੀ ਕਿਸੇ ਨੇ ਵੱਲੋਂ ਵੀ ਕੋਈ ਮਦਦ ਨਹੀਂ ਕੀਤੀ ਗਈ। ਇਹਨਾਂ ਨੇ ਹੁਣ ਵੀ ਸਰਕਾਰਾਂ ਨੂੰ ਅਪੀਲ ਕੀਤੀ ਹੈ ਕਿ ਜਿਹੜੀ ਆ ਉਹਨਾਂ ਦੀ ਮਦਦ ਕੀਤੀ ਜਾਏ, ਤਾਂ ਕਿ ਇੱਕ ਤਾਂ ਸਰੀਰ ਜਿਹੜੇ ਲੋਕਾਂ ਦੇ ਨਿਰੋਗ ਹੁੰਦੇ ਨੇ, ਇਹਨਾਂ ਦੇ ਵੀ ਜਿਸ ਤਰ੍ਹਾਂ ਸਰੀਰ ਜਿਹੜੇ ਨਿਰੋਗ ਹੋਏ ਨੇ, ਉਸੇ ਤਰ੍ਹਾਂ ਹੀ ਇਹ ਵੀ ਟ੍ਰੇਨਿੰਗ ਦੇ ਕੇ ਬਾਕੀਆਂ ਨੂੰ ਵੀ ਮਿਸਾਲ ਬਣ ਸਕਣ। ਪਠਾਨਕੋਟ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ।